ਜਿਹੜੀ ਤੁਸੀਂ ਸ਼ਿਕਾਇਤ ਕੀਤੀ ਹੈ, ਡੀਜੀਪੀ ਨੂੰ ਕੀਤੀ ਹੈ, ਜੂਹ ਥਾਣੇ 'ਚ ਕੀਤੀ ਹੈ, BBC channel ਦੀ, ਕੀ ਕਾਰਨ ਕੀ ਹੋਇਆ?
ਸਾਨੂੰ ਤਾਂ ਫੋਨ ਆਉਂਦਾ ਮੈਨੂੰ ਕਦੇ ਵੀ ਸਾਡੇ ਕੋਲੇ ਫਲਾਨਾ ਪੱਤਰਕਾਰ ਆਇਆ ਜੀ, ਉਹ ਸਾਨੂੰ ਇੱਕ ਇੰਟਰਵਿਊ ਕਰਨ ਨੂੰ ਕਹਿੰਦਾ ਵੀ ਇਹ ਕੀ ਚੱਕਰ ਹੈ। ਅਸੀਂ ਉਹਨੂੰ ਕਹਿੰਦੇ ਭਾਈ ਇਹ ਧੱਕੇ ਨਾਲ Documentry ਬਣਾਉਣ ਨੂੰ ਫਿਰਦੇ ਨੇ, ਤੁਹਾਡੀ ਮਰਜ਼ੀ ਹੈ ਹਨਾ, ਤੁਹਾਨੂੰ ਜੇ ਤੁਸੀਂ ਚਾਹੋ ਤਾਂ ਤੁਹਾਨੂੰ ਰੋਕਾਂਗੇ ਵੀ ਕਿੱਦਾਂ।
ਸਿੱਧੂ ਦੇ ਅਣਸੁਣੇ ਹੋਏ ਜਿਹੜੀ ਇਹ ਚੀਜ਼ਾਂ ਉਹ ਦਿਖਾਵਾਂਗੇ ਤੇ ਅਸੀਂ ਉਹਦੇ ਕਤਲ ਨਾਲ ਸੰਬੰਧਿਤ ਹੈ ਜਿਹੜੀ ਉਹ ਵੀਡੀਓ ਦਿਖਾਈ ਜਾਊਗੀ।
ਇਹ ਸ਼ੜਯੰਤਰ ਨੇ, ਅਸੀਂ ਕਹਿੰਦੇ ਵੀ ਇਹ ਦੋਸ਼ੀਆਂ ਨੂੰ ਬਚਾਉਣ ਲਈ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਹੈ। ਪਰਮਾਤਮਾ ਭਲਾ ਕਰੇ ਇਹਨਾਂ ਦਾ।
ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ 11 ਜੂਨ ਨੂੰ ਜਨਮ ਦਿਨ ਹੈ ਤੇ ਇਸ ਜਨਮ ਦਿਨ ਦੇ ਮੌਕੇ ਜਿੱਥੇ ਸਿੱਧੂ ਮੂਸੇਵਾਲੇ ਦੀ ਇੱਕ ਈਪੀ ਆ ਰਹੀ ਹੈ, ਉੱਥੇ ਹੀ 11 ਜੂਨ ਨੂੰ ਪ੍ਰਸਿੱਧ ਚੈਨਲ BBC ਵੱਲੋਂ ਇੱਕ ਸਿੱਧੂ ਮੂਸੇਵਾਲੇ ਦੇ ਨਾਮ ਤੇ ਇੱਕ Documentry ਦਿਖਾਈ ਜਾਣੀ ਸੀ, ਜਿਸ ਨੂੰ ਲੈ ਕੇ ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਮਹਾਰਾਸ਼ਟਰ ਦੇ ਡੀਜੀਪੀ ਅਤੇ ਜੂਹੂ ਥਾਣੇ ਵਿੱਚ ਕੰਪਲੇਂਟ ਕੀਤੀ ਹੈ। ਸਾਡੇ ਨਾਲ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ BalkaurSingh, ਉਹਨਾਂ ਤੋਂ ਜਾਣਨਾ ਚਾਹਾਂਗੇ ਕੀ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ PTC ਤੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਕੀ ਹੈ ਜੀ ਜਿਹੜੀ ਤੁਸੀਂ ਸ਼ਿਕਾਇਤ ਕੀਤੀ ਹੈ, ਡੀਜੀਪੀ ਨੂੰ ਕੀਤੀ ਹੈ, ਜੂਹੂ ਥਾਣੇ 'ਚ ਕੀਤੀ ਹੈ, BBC channel ਦੀ, ਕੀ ਕਾਰਨ ਕੀ ਹੋਇਆ?
ਮਤਲਬ ਗੱਲ ਤਾਂ ਬਿਹਤਰ ਤੌਰ ਤੇ ਅਦਾਰਾ ਹੀ ਦੱਸ ਸਕਦਾ, ਕਿਉਂਕਿ ਸਾਨੂੰ ਤਾਂ ਉਹਨਾਂ ਦੀ ਮਨਸ਼ਾ ਦਾ ਨਹੀਂ ਪਤਾ ਲੱਗਿਆ ਵੀ ਉਹ ਮੰਨ ਲਓ ਇਸ ਗੱਲ ਦੇ ਇੰਨਾ ਜ਼ਿਆਦਾ ਕਿਉਂ ਪਏ ਹੈ। ਮੈਂ ਯੂਕੇ ਗਿਆ ਸੀਗਾ 2023 'ਚ, ਮੈਂ ਉਦੋਂ BBC ਦੇ ਹੈੱਡਕੁਆਟਰ 'ਤੇ ਵੀ ਜਾ ਕੇ ਆਇਆ, ਅੰਦਰ ਬਿਲਡਿੰਗ 'ਚ ਵੀ ਬਹਿ ਕੇ ਇਸ ਪ੍ਰੋਜੈਕਟ ਦੇ ਜੋ ਇੰਚਾਰਜ ਸੀ ਉਹਦੇ ਨਾਲ ਵੀ ਮੇਰੀ ਗੱਲ ਹੋਈ ਹੈ। ਮੈਂ ਉਹਨੂੰ ਕਿਹਾ, ਉਹ ਕਹਿੰਦੇ ਵੀ ਤੁਸੀਂ Documentry ਬਣਾਓ। ਮੈਂ ਕਿਹਾ ਵੀ Documentry ਅਸੀਂ ਬਣਾਉਣੀ ਜ਼ਰੂਰ ਹੈ, ਅਸੀਂ ਵੀ ਚਾਹੁੰਦੇ ਹਾਂ ਬੇਟੇ ਦੀ ਲੈਗੇਸੀ ਹੈ ਜਿਹੜੀ ਉਹਨੂੰ ਅਸੀਂ ਸਾਡੀ ਦੇਖ ਰੇਖ ਦੇ ਵਿੱਚ ਬਾਅਦ 'ਚ ਤੋੜਿਆ ਮਰੋੜਿਆ ਨਾ ਜਾਵੇ, ਜਿੱਦਾਂ ਦਾ ਉਹ ਸੀ, ਜਿੱਦਾਂ ਦਾ ਉਹ ਉਹਦਾ ਅਸਲੀ ਰੂਪ ਸੀਗਾ ਉਹ ਲੋਕਾਂ ਦੇ ਸਾਹਮਣੇ ਆਵੇ। ਪਰੰਤੂ ਸਾਡੀ ਹੁਣ ਮਜਬੂਰੀ ਇਹ ਹੈ ਵੀ ਇਹ ਜਿਹੜੇ ਸਾਡਾ ਕੋਰਟ ਦਾ ਟਰਾਇਲ ਚੱਲ ਰਿਹਾ ਦੋਸ਼ੀਆਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਹੋ ਰਹੀਆਂ ਨੇ, ਮੇਰੀ ਗਵਾਹੀ ਬਾਕੀ ਹੈ, ਹੈ ਨਾ, ਤਾਂ ਹੁਣ ਸ਼ੁਰੂ ਹੈ ਛੁੱਟੀਆਂ ਤੋਂ ਬਾਅਦ, ਤਾਂ ਵੀ ਸਾਡੀ ਗਵਾਹੀ ਕੰਪਲੀਟ ਹੋ ਗਈ, ਜਿਹੜਾ ਪੁਲਿਸ ਦਾ ਪੱਖ ਸਾਰਾ ਹੋ ਗਿਆ, ਮਤਲਬ ਜਾਣੀ ਟਰਾਇਲ ਖਤਮ ਹੋ ਜਾਊਗਾ ਸਾਰਾ। ਉਸ ਤੋਂ ਮਗਰੋਂ ਚਲੋ ਜੇ ਤੁਸੀਂ ਬਣਾਉਂਦੇ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰੰਤੂ ਉਹ ਪਤਾ ਨਹੀਂ ਇੰਨੀ ਜਲਦਬਾਜ਼ੀ ਕਿਉਂ ਕਰਦੇ ਨੇ। ਫਿਰ ਉਹਨਾਂ ਨੇ ਇੰਟਰਵਿਊ ਕੀਤੀਆਂ, ਸਾਨੂੰ ਤਾਂ ਫੋਨ ਆਉਂਦਾ ਮੈਨੂੰ ਕਦੇ ਆਸਟ੍ਰੇਲੀਆ ਤੋਂ ਕਿਸੇ ਸਾਡੇ ਨੋਨ ਬੰਦੇ ਦਾ ਆਉਂਦਾ ਵੀ ਸਾਡੇ ਕੋਲੇ ਫਲਾਨਾ ਪੱਤਰਕਾਰ ਆਇਆ ਜੀ, ਉਹ ਸਾਨੂੰ ਇੱਕ ਇੰਟਰਵਿਊ ਕਰਨ ਨੂੰ ਕਹਿੰਦਾ ਵੀ ਇਹ ਕੀ ਚੱਕਰ ਹੈ। ਅਸੀਂ ਉਹਨੂੰ ਕਹਿੰਦੇ ਭਾਈ ਇਹ ਧੱਕੇ ਨਾਲ Documentry ਬਣਾਉਣ ਨੂੰ ਫਿਰਦੇ ਨੇ, ਤੁਹਾਡੀ ਮਰਜ਼ੀ ਹੈ ਹਨਾ, ਤੁਹਾਨੂੰ ਅਸੀਂ ਜੇ ਤੁਸੀਂ ਚਾਹੋ ਤਾਂ ਤੁਹਾਨੂੰ ਰੋਕਾਂਗੇ ਵੀ ਕਿੱਦਾਂ। ਪਰੰਤੂ ਜਿਹੜੇ ਬੰਦੇ ਸਾਡੇ ਨਾਲ ਅੱਛੀ ਦੁੱਖ ਸੁੱਖ ਦੇ ਵਿੱਚ ਵਿਚਰਦੇ ਹੈ, ਉਹਨਾਂ ਨੇ ਕਿਸੇ ਨੇ ਇੰਟਰਵਿਊ ਨਹੀਂ ਕੀਤੀ ਉੱਦਾਂ ਦੀ। ਤਾਂ ਇਹ ਹੁਣ ਕਹਿੰਦੇ ਵੀ ਸਿੱਧੂ ਦੇ ਫਰੈਂਡ ਦੀ ਅਸੀਂ ਇੰਟਰਵਿਊ ਉਹਦੇ 'ਚ ਜੇ ਕੀਤਾ ਉਹ ਕੀਤਾ, ਹੁਣ ਕਿੱਥੋਂ ਕੀਤਾ। ਪਰ ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨਾਂ ਨੇ ਉਹੋ ਜਿਹੇ ਬੰਦੇ ਵੀ ਸ਼ਾਮਲ ਕੀਤੇ ਜਿਹੜੇ ਸਾਡੀ FIR ਦੇ ਵਿੱਚ ਵੀ ਦਰਜ ਨੇ, ਨਾਮਜ਼ਦ ਨੇ, ਹਾਂ।
ਮੁਜਰਮ ਨੇ।
ਤਾਂ ਫਿਰ ਉਹੋ ਜਿਹੇ ਬੰਦੇ ਤੇ ਕਿਹੋ ਜਿਹੀ ਜਾਣਕਾਰੀ ਦੇ ਸਕਦੇ ਤੁਸੀਂ ਆਪ ਅੰਦਾਜ਼ਾ ਲਾ ਲਓ। ਸਾਡੀ ਤਾਂ ਇਹਨਾਂ ਨੂੰ ਨਿਮਰਤਾ ਸਹਿਤ ਹੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਨਾ ਕਰੋ ਇਸ ਤਰ੍ਹਾਂ।
ਜਿਹੜਾ ਇਨਸਾਫ ਹੈ ਤਾਂ ਪਹਿਲਾਂ ਹੀ ਅੱਧਾ ਅਧੂਰਾ ਤਾਂ ਪਹਿਲਾਂ ਹੀ ਹੈ, ਕਿਉਂਕਿ ਜਿੰਨੇ ਤੱਥਾਂ ਦੀ ਅਸੀਂ ਜਾਣਕਾਰੀ ਇਨਵੈਸਟੀਗੇਸ਼ਨ ਚਾਹੁੰਦੇ ਸੀ ਉਹ ਵੀ ਪੂਰੀ ਤਾਂ ਹੋਈ ਨਹੀਂ। ਅਸੀਂ ਤਾਂ ਫਿਰ ਵੀ ਮਤਲਬ ਚਲੋ ਜਿੰਨੀ ਕੁ ਹੈਗੀ ਉਨੀ ਕੁ ਤਾਂ ਸਿਰੇ ਲੱਗ ਲੈਣ ਦਿਓ, ਤੇ ਤੁਸੀਂ ਜੇ ਸਾਡੇ ਤੇ ਰਹਿਮ ਕਰੋ ਤਾਂ ਬੜੀ ਅੱਛੀ ਗੱਲ ਹੈ।
BBC channel ਨੇ ਦਾਅਵਾ ਕੀਤਾ ਸੀਗਾ ਵੀ ਸਿੱਧੂ ਦੇ ਅਣਸੁਣੇ ਹੋਏ ਜਿਹੜੀ ਇਹ ਚੀਜ਼ਾਂ ਉਹ ਦਿਖਾਵਾਂਗੇ ਤੇ ਅਸੀਂ ਉਹਦੇ ਕਤਲ ਨਾਲ ਸੰਬੰਧਿਤ ਹੈ ਜਿਹੜੀ ਉਹ ਵੀਡੀਓ ਦਿਖਾਈ ਜਾਊਗੀ। ਤੁਹਾਨੂੰ ਲੱਗਦਾ ਵੀ ਇਹਨਾਂ ਕੋਲ ਕੋਈ ਇਸ ਤਰ੍ਹਾਂ ਦੇ ਕੋਈ ਚੀਜ਼ਾਂ ਹੈਗੀਆਂ ਜਿਹੜੀਆਂ ਵੀ ਸਿੱਧੂ ਦੇ ਕਾਤਲਾਂ ਤੱਕ ਪਹੁੰਚਾ ਸਕਦੀਆਂ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਨਾ, ਜਿਹੜਾ ਹੁਣ ਜੇ BBC ਦੀ ਮਨਸ਼ਾ ਇਹ ਲੱਗਦੀ ਹੈ ਵੀ ਜਦੋਂ ਉਹ FIR 'ਚ ਨਾਮਜ਼ਦ ਮੁਲਜ਼ਮਾਂ ਦੀਆਂ ਇੰਟਰਵਿਊਆਂ ਕਰਨਗੇ ਤਾਂ ਉਹ ਆਪਣੇ ਆਪ ਨੂੰ ਪਾਕ ਦੱਸਣ ਲਈ ਕੋਈ ਸਿੱਧੂ ਤੇ ਇਲਜ਼ਾਮ ਲਾ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਕੋਈ ਇਹੋ ਜਿਹਾ ਕੁਛ ਨਾ ਕੁਛ ਹੋਏਗਾ ਨਾ, ਇਸ ਲਈ ਤਾਂ ਦਾਅਵੇ ਕਰ ਰਹੇ ਨੇ। ਤਾਂ ਮੈਂ ਸਾਰੇ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਉਹਦੇ ਭੈਣ ਭਰਾ ਨੇ, ਸਾਰੇ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਠਰਮੇ 'ਚ ਰਹੋ, ਇਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਾ ਕਿਸੇ ਨੇ। ਇਹ ਸ਼ੜਯੰਤਰ ਨੇ। ਅਸੀਂ ਕਹਿੰਦੇ ਵੀ ਇਹ ਦੋਸ਼ੀਆਂ ਨੂੰ ਬਚਾਉਣ ਲਈ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਹੈ। ਪਰਮਾਤਮਾ ਭਲਾ ਕਰੇ ਇਹਨਾਂ ਦਾ। ਮੈਂ ਤਾਂ
ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਹੁਣ ਦੁਬਾਰਾ, ਜਦੋਂ ਤੁਸੀਂ ਸ਼ਿਕਾਇਤ ਕੀਤੀ ਹੈ ਵੀ ਨਾ ਇਹ ਇਨਵੀਟੇਸ਼ਨ ਦਿਓ ਜਿਹੜਾ 11 ਨੂੰ, ਉਹਨਾਂ ਨੇ ਤਰੀਕ ਵੀ 11 ਜੂਨ ਚੁਣੀ ਹੈ ਬੰਬੇ ਜਿਹੜੀ ਇਹ Documentry ਲਈ, ਕੋਈ ਗੱਲ ਹੋਈ?
ਨਹੀਂ ਹਾਲੇ ਤੱਕ ਅੱਜ ਬਿਲਕੁਲ, ਤੁਸੀਂ ਇਹ ਦੇਖੋ 11 ਜੂਨ, ਉਹਨੂੰ ਪਤਾ ਵੀ ਇਹ ਸਿੱਧੂ ਦੇ ਪ੍ਰਸ਼ੰਸਕ ਸਾਰੇ ਉਹਦਾ ਜਨਮ ਦਿਨ ਮਨਾਉਂਦੇ ਆ, ਹਨਾ, ਆਪੋ ਆਪਣੀ ਜਗ੍ਹਾ ਤੇ ਦੂਰ ਦੁਰਾਡੇ। ਉਹਨਾਂ ਨੇ ਉਹੀ ਭਾਵੁਕ ਜਿਹੜਾ ਮਾਹੌਲ ਸਿਰਜਣ ਦੇ ਲਈ, ਉੱਥੇ ਇਕੱਠ ਕਰਨ ਦੇ ਲਈ ਉਹ ਡੇਟ ਰੱਖੀ ਹੈ ਜਿਹੜੀ ਕਿ ਸਿੱਧੂ ਦੇ ਪਰਿਵਾਰ ਦਾ ਇੱਕ ਬਹੁਤ ਦਰਦ ਭਰਿਆ ਦਿਨ ਹੁੰਦਾ ਉਹ ਸਾਰਾ, ਹਨਾ। ਅਸੀਂ ਮਤਲਬ ਉਹਨੂੰ ਭਰੇ ਮਨ ਦੇ ਨਾਲ ਯਾਦ ਕਰਦੇ ਹਾਂ, ਉਹਨੂੰ ਮਹਿਸੂਸ ਕਰਦੇ ਹਾਂ ਉਹਦੀ ਯਾਦ ਨੂੰ। ਪਰ ਉਹਨਾਂ ਨੇ ਉਹੀ ਦਿਨ ਰੱਖਿਆ, ਜਦ ਕਿ ਉਹਨਾਂ ਦਾ ਤਾਂ ਕੋਈ ਹਮਦਰਦੀ ਵਾਲੀ ਤਾਂ ਕੋਈ ਗੱਲ ਹੀ ਨਹੀਂ, ਉਹਨਾਂ ਨੇ ਤਾਂ ਉਹ ਵਪਾਰਕ ਪੱਧਰ 'ਤੇ ਸਾਰਾ ਉਹ ਕੰਮ ਕਰ ਰਹੇ ਨੇ ਸਾਰੇ।
ਜਿਹੜਾ ਚੈਨਲ ਕਹਿੰਦੇ ਵੀ ਸਿੱਧੂ ਦੇ ਦੋਸਤਾਂ ਦੀ ਇੰਟਰਵਿਊ ਕੀਤੀ ਹੈ, ਤੁਹਾਨੂੰ ਕੋਈ ਪਤਾ ਲੱਗਿਆ ਵੀ ਤੁਹਾਡੇ ਕੋਈ ਦੋਸਤ, ਕਿਹੜੇ ਦੋਸਤ ਨੇ ਉਹ?
ਸਾਨੂੰ ਕਿਸੇ ਇੱਕ ਦੋਸਤ ਦਾ ਨਾਮ ਹੀ ਦੱਸ ਦੇਣ ਵੀ ਆਹ ਦੋਸਤ ਆ ਉੱਥੇ, ਸਾਨੂੰ ਪਤਾ ਤਾਂ ਲੱਗ ਜੇ। ਘੱਟੋ ਘੱਟ ਸਿੱਧੂ ਨੂੰ 3 ਸਾਲ ਦੁਨੀਆ ਤੋਂ ਗਏ ਨੂੰ ਹੋ ਗਏ, 3 ਸਾਲਾਂ ਦੇ ਵਿੱਚ ਸਾਡਾ ਉਹਨੇ ਕਦੇ ਹਾਲ ਚਾਲ ਹੀ ਪੁੱਛਿਆ ਹੋਵੇ, ਕਦੇ ਵੀ ਉਹਦਾ ਪਰਿਵਾਰ ਕਿਸ ਹਾਲ 'ਚ ਹੈ, ਜਸਟਿਸ ਕਿਸ ਹਾਲ 'ਚ ਹੈ, ਕੁਛ ਅੱਗੇ ਕਦੇ ਮੈਨੂੰ ਤਾਂ ਕਦੇ ਵਿਦੇਸ਼ੋਂ ਫੋਨ ਹੀ ਨਹੀਂ ਆਇਆ ਕਦੇ ਕਿਸੇ ਦਾ।
ਹੁਣ ਤੁਸੀਂ 11 ਜੂਨ ਹੈ ਸਿੱਧੂ ਦਾ ਜਨਮ ਦਿਹਾੜਾ ਆ ਰਿਹਾ, ਉਸ ਦਿਨ ਤੁਸੀਂ ਫੈਸਲਾ ਕੀਤਾ ਪਰਿਵਾਰ ਨੇ ਵੀ EP ਆਏਗੀ, ਉਹ EP 'ਚ ਕਿੰਨੇ ਗਾਣੇ ਹੋਣਗੇ, ਕੀ ਕਹਿਣਾ ਚਾਹੋਗੇ?
EP ਕਹਿ ਸਕਦਾ ਸਾਰੇ ਉਹਦੇ ਚਾਹਣ ਵਾਲਿਆਂ ਦਾ ਖੂਬ ਮਨੋਰੰਜਨ ਕਰੂਗੀ, ਪਰੰਤੂ ਉਹਦੇ 'ਚ ਕਈ ਜਿਹਨੂੰ ਆਪਾਂ ਮਨ ਦੀ ਭੜਾਸ ਵੀ ਕਹਿ ਦਿੰਦੇ ਹਾਂ, ਉਹ ਵੀ ਇਹ ਸਾਡਾ ਜੋ ਤਰੀਕਾ, ਸਿੱਧੂ ਵੀ ਜਦੋਂ ਉਹਨੂੰ ਕੋਈ ਦਿੱਕਤ ਆਉਂਦੀ ਸੀ, ਜ਼ਿਆਦਾ ਉਹ ਅੰਡਰ ਪ੍ਰੈਸ਼ਰ ਹੁੰਦਾ ਸੀ ਕਿਸੇ ਗੱਲ ਤੋਂ, ਕਲਮ ਦੇ ਜ਼ਰੀਏ ਹੀ ਜਵਾਬ ਦਿੰਦਾ ਸੀਗਾ। ਹੁਣ ਜ਼ਿਆਦਾ ਰੌਲਾ ਪਿਆ ਹੋਇਆ ਦੋਸਤਾਂ ਦਾ, ਅਸੀਂ ਉਹਦੇ ਦੋਸਤਾਂ ਤੋਂ ਪੁੱਛਿਆ, ਉਹ ਦੋਸਤਾਂ ਦਾ ਉਹ EP ਸੁਣਿਓ, EP ਸੁਣ ਕੇ ਤੁਹਾਨੂੰ ਸਿੱਧੂ ਦੀ ਜ਼ੁਬਾਨੀ, ਸਿੱਧੂ ਦੀ ਕਲਮ ਤੋਂ ਨਿਕਲੇ ਹੋਏ ਬੋਲ ਦੱਸ ਦੇਣਗੇ ਸਿੱਧੂ ਦੇ ਦੋਸਤਾਂ ਦੀ ਕੈਟੇਗਰੀ ਕੀ ਸੀ। ਉਹ ਆਪਣੀ ਜ਼ੁਬਾਨੀ ਦੱਸੂਗਾ ਤੁਹਾਨੂੰ, ਸੁਣਿਓ ਇਸ ਗੱਲ ਨੂੰ ਗੌਰ ਨਾਲ।
ਬਿਲਕੁਲ, ਸਿੱਧੂ ਤਾਂ ਹੁਣ ਲਾਸਟ ਟਾਈਮ ਤਾਂ ਦੇਖਿਆ ਜਾਵੇ ਸਿੱਧੂ ਇੱਕੋ ਹੀ ਗੱਲ ਕਹਿੰਦਾ ਸੀ ਵੀ ਮੇਰਾ ਦੋਸਤ ਮੇਰਾ ਪਿਤਾ ਹੈ, ਮੇਰਾ ਬਾਪ ਹੈ, ਜਿਹੜਾ ਮੇਰੇ ਨਾਲ ਹਮੇਸ਼ਾ ਸਾਈ ਨਾਲ ਰਹਿੰਦਾ। ਹੋਰ ਤਾਂ ਕੋਈ ਦੋਸਤਾਂ ਦੀ ਕੋਈ ਗੱਲ ਹੀ ਨਹੀਂ ਕਰਦਾ ਸੀ, ਜਾਂ ਤਾਂ ਕਹਿੰਦਾ ਸੀ ਮੈਂ ਉਤਾਰ ਤੇ। ਸਿੱਧੂ ਦੇ ਜਿਉਣ ਵੇਲੇ ਵੀ ਸਿੱਧੂ ਦੇ ਤੋਂ ਬਹੁਤ ਵੱਡੇ ਜਿਹੜੇ ਫਾਇਦੇ ਉਹਦੇ ਦੋਸਤ ਬਣ ਕੇ ਲੈ ਕੇ ਗਏ ਹੈ। ਡੈਥ ਤੋਂ ਬਾਅਦ ਵੀ ਤੁਹਾਡੇ ਕੋਲ ਵੀ ਬਹੁਤ ਆਏ ਸੀ, ਬਹੁਤ ਉਤਾਰੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਗੱਲ ਤਾਂ ਜ਼ਿਕਰ ਉਹਨੇ ਆਪਣੇ ਗਾਣੇ 'ਚ ਵੀ ਕੀਤਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹਦੇ ਵਿੱਚ ਮੇਰਾ ਜ਼ਿਕਰ ਉਹਨੇ ਉਹਦੇ 'ਚ ਵੀ ਕੀਤਾ ਵੀ ਜੇ ਮੈਂ ਜੋ ਕੁਛ ਵੀ ਹਾਂ ਉਹ ਆਪਦੇ ਪਿਓ ਦਾ ਕਰਕੇ ਹਾਂ। ਚਲੋ ਬਾਪ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਜਦ ਤੱਕ ਬਾਪ ਤਾਂ ਫਿਰ ਵੀ ਇੱਕ ਇਨਸਾਨੀ ਰੂਪ ਹੁੰਦਾ ਹੈ, ਪਰ ਇੰਨੀ ਕੁ ਪਰਵਰਿਸ਼ ਤਾਂ ਜਾਨਵਰ ਵੀ ਕਰਦੇ ਆ ਨਾ, ਜਦ ਤੱਕ ਉਹ ਉਡਾਨ ਨਹੀਂ ਭਰਦਾ ਤਦ ਤੱਕ ਉਹਦੇ ਬੈਠੇ ਮੂੰਹ 'ਚ ਚੋਗਾ ਲਿਆ ਕੇ ਪਾਉਂਦੇ ਆ। ਪਰੰਤੂ ਭਾਵੇਂ ਉਹ ਮੇਰੀ ਨੈਤਿਕ ਜ਼ਿੰਮੇਵਾਰੀ ਵੀ ਸੀ ਉਹਦਾ ਪਾਲਣ ਪੋਸ਼ਣ, ਪਰੰਤੂ ਉਹ ਫਿਰ ਵੀ ਇੰਨੇ ਔਖੇ ਸਮੇਂ ਦੇ ਵਿੱਚ ਇਹ ਆਪਣੇ ਮਕਾਮ ਤੱਕ ਪਹੁੰਚਿਆ ਤਾਂ ਉਹਨੂੰ ਸਾਡੀ ਆਰਥਿਕ ਹਾਲਤ ਦਾ, ਸਾਡੇ ਮੈਂਟਲੀ ਹਾਲਤ ਦਾ ਸਾਰਾ ਪਤਾ ਸੀਗਾ। ਇਸ ਕਰਕੇ ਉਹਦਾ ਲਗਾਅ ਇੰਨਾ ਜ਼ਿਆਦਾ ਸੀਗਾ ਵੀ ਇਹਨਾਂ ਨੇ ਬਹੁਤ ਪੱਟ ਝੋਕਿਆ, ਤਾਂ ਉਹਨੂੰ ਪਤਾ ਸੀ ਸਾਡੀ ਸਰਦਰਦੀ ਦਾ। ਪਰੰਤੂ ਜਿਹੜੇ ਲੋਕ ਸਾਨੂੰ ਕਹਿੰਦੇ ਵੀ ਉਹਦਾ ਪਿਓ ਹੰਕਾਰੀ ਹੈ ਜੀ, ਉਹ ਇਹ ਸਿੱਧੂ ਨਾਲੋਂ ਇਹ ਤਾਂ ਆਏ ਨੇ ਫਲਾਨੇ, ਵੀ ਸਾਨੂੰ ਮਾੜਾ ਕਰਕੇ ਦੱਸਿਆ ਜਾਂਦਾ, ਉਹਦੀ ਵਜ੍ਹਾ ਇੱਕੋ ਹੀ ਹੈ ਵੀ ਅਸੀਂ ਜਿਉਂਦੇ ਹਾਂ ਹਲੇ, ਹੋ ਸਕਦਾ ਮਰਨ ਤੋਂ ਬਾਅਦ ਮੈਂ ਵੀ ਚੰਗਾ ਹੋ ਜਾਂ।
ਬਿਲਕੁਲ। ਇੱਕ ਤੁਸੀਂ ਵੀ ਅਕਸਰ ਗੱਲ ਕਰਦੇ ਹੋ ਵੀ ਮੈਂ ਸਿੱਧੂ ਨੂੰ ਜਿਉਂਦੇ ਜੀ SYL ਤੇ ਇੱਕ ਹੋਰ ਗੀਤ ਦੀ ਗੱਲ ਕੀਤੀ ਸੀ ਵੀ ਦੋ ਗੀਤ ਸੀਗੇ ਜਿਹੜੇ ਮੈਂ ਰੋਕੇ ਸੀਗੇ, SYL ਰੋਕਿਆ ਤੁਸੀਂ, ਡੈਥ ਤੋਂ ਬਾਅਦ ਕੀਤਾ ਤਾਂ ਉਹ ਕੁਛ ਟਾਈਮ ਹੀ ਚੱਲਣ ਦਿੱਤਾ, ਤੇ ਹੁਣ ਉਹ ਦੂਸਰਾ ਗੀਤ ਆਏਗਾ EP 'ਚ?
ਬਿਲਕੁਲ, ਜੇ ਉਦੋਂ ਰਿਲੀਜ਼ ਕਰ ਦਿੰਦੇ ਤਾਂ ਮੈਨੂੰ ਇਸ ਗੱਲ ਦਾ ਹਮੇਸ਼ਾ ਪਛਤਾਵਾ ਵੀ ਰਹੂਗਾ, ਹੈ ਨਾ, ਵੀ ਮੈਂ ਉਹਨੂੰ ਕਿਉਂ ਮਨਾ ਕੀਤਾ, ਉਹ ਤਾਂ ਗੀਤ ਨੂੰ ਛੱਡਦਾ ਸੀ ਉਹਦੇ ਜਿਉਂਦੇ ਹੁੰਦੇ। ਪਰ ਸਾਨੂੰ ਪਤਾ ਸੀ ਜੋ ਗੀਤ ਉਹਦੇ ਜਿਉਂਦਿਆਂ ਰਿਲੀਜ਼ ਹੁੰਦਾ ਤਾਂ ਉਹ 'ਤੇ ਮੁਕੱਦਮਾ ਵੀ ਦਰਜ ਕਰਦੇ, ਉਹਨੂੰ ਅੰਦਰ ਜੇਲ੍ਹ 'ਚ ਵੀ ਭੇਜਦੇ, ਹੈ ਨਾ। ਮੈਂ ਸ਼ਾਇਦ ਉਹਨਾਂ 'ਚੋਂ ਇੱਕ ਬਾਪ ਹੋਣ ਦੇ ਨਾਤੇ ਮੈਨੂੰ ਡਰ ਲੱਗਦਾ ਸੀ ਵੀ ਕਿਤੇ ਐਂ ਨਾ ਹੋਵੇ, ਕਿਤੇ ਐਂ ਨਾ ਹੋਵੇ, ਅਤੇ ਹੋਇਆ ਉਹੀ। ਕਿਉਂਕਿ ਇਹ ਜਦੋਂ ਸਾਡੀਆਂ ਸਰਕਾਰਾਂ ਹੀ ਗੈਂਗਸਟਰਵਾਦ ਦਾ ਇਸ ਹੱਦ ਤੱਕ ਉਹਦੀ ਹੈਲਪ ਕਰਨਗੀਆਂ, ਗੁੰਡਿਆਂ ਨੂੰ ਇੰਨਾ ਸੇਫ ਕਰਨਗੀਆਂ ਕਿ ਸਾਨੂੰ ਤਾਂ ਲੱਗਦਾ ਨਹੀਂ ਸਾਡੇ ਮਨੁੱਖੀ ਅਧਿਕਾਰ ਹੈਗੇ ਨੇ ਕਿਤੇ। ਮਨੁੱਖੀ ਅਧਿਕਾਰ ਕੇਵਲ ਗੁੰਡਿਆਂ ਦੇ ਹੈ। ਅਤੇ ਬਖੂਬੀ ਇੱਕ ਸਟੇਟ ਹਲਫਨਾਮਾ ਦੇ ਕੇ ਸਾਡੇ ਜੋ ਹੁੰਦੇ ਨੇ ਸਰਕਾਰੀ ਵਕੀਲ, ਕੀ ਕਹਿੰਦੇ ਆਪਾਂ ਉਹਨੂੰ ਗੌਰਮੈਂਟ ਦਾ, ਤਾਂ ਉਹਨਾਂ ਨੇ ਹਲਫਨਾਮਾ ਦੇ ਕੇ ਫਿਰ ਉਹਨਾਂ ਨੂੰ ਇਨਵੈਸਟੀਗੇਸ਼ਨ ਵਾਸਤੇ ਮਾਨਸਾ ਲੈ ਕੇ ਆਂਦਾ ਸੀਗਾ। ਇੱਕ ਪੂਰੀ ਸਰਕਾਰ ਦੀ ਗੋਡੀ ਲੱਗੀ ਦਿੱਲੀ ਸਰਕਾਰ ਤੋਂ ਉਹਨੂੰ ਲੈਣ ਵਾਸਤੇ।
ਲਾਲਚ ਪਿੱਛੋਂ ਹੀ ਹੈ।
ਤਾਂ ਕੀ ਕਹੀਏ ਵੀ ਉਹਨਾਂ ਨੇ ਤਾਂ ਪੂਰਾ ਹਿੱਕ ਠੋਕ ਕੇ ਸਰਕਾਰ ਪਿੱਛੇ ਖੜੀਆਂ ਨੇ ਦੋਨੇ ਇਹਨਾਂ ਤੋਂ। ਤਾਂ ਸਿਕਿਉਰਿਟੀ ਲੀਕ ਕੀਤੀ ਹੈ ਤੁਹਾਡੇ ਸਾਹਮਣੇ ਭਗਵੰਤ ਮਾਨ ਸਾਹਿਬ ਨੇ, ਹਲੇ ਤੱਕ ਉਹਨਾਂ ਨੂੰ ਜਵਾਬ ਤਲਬੀ ਕਰਨੀ ਵੀ ਚੰਗੀ ਨਹੀਂ ਸਮਝੀ। ਮੈਡਮ ਉਸ਼ੀ ਦਾ ਵਾਰ-ਵਾਰ ਨਾਮ ਆਉਂਦਾ, ਬਲਤੇਜ ਪੰਨੂ ਦਾ ਵਾਰ-ਵਾਰ ਨਾਮ ਆਉਂਦਾ। ਤਾਂ ਜਿਹੜੇ ਨਾਂ ਚਾਰ ਅਸੀਂ ਦਿੱਤੇ, ਅਸੀਂ ਉਹਨਾਂ ਨੂੰ ਇਹ ਤਾਂ ਨਹੀਂ ਕਿਹਾ ਸੀ ਵੀ ਜਿਹੜੇ ਮੈਂ ਚਾਰ ਨਾਮ ਲੈ ਦਿੱਤੇ ਹੈ ਵੀ ਤੁਸੀਂ ਉਹਨਾਂ ਨੂੰ ਫਾਹੇ ਲਾ ਦਿਓ। ਅਸੀਂ ਇਹੀ ਕਿਹਾ ਸੀ ਵੀ ਤੁਸੀਂ ਸਾਡੇ ਸਾਹਮਣੇ ਤਸੱਲੀ ਕਰਵਾ ਦਿਓ ਸਾਡੀ, ਅਸੀਂ ਸਵਾਲ ਪੁੱਛ ਲਾਂਗੇ ਤੁਹਾਨੂੰ, ਜੇ ਵਧੀਆ ਉੱਤਰ ਦੇਤਾ ਤਾਂ ਉਹਨੂੰ ਛੱਡ ਦਿਓ, ਜੇ ਤੁਹਾਨੂੰ ਕਿਤੇ ਸ਼ੱਕ ਲੱਗਿਆ ਤਾਂ ਉਹਨਾਂ ਤੋਂ ਗਹਿਰੀ ਡੂੰਘੀ ਪੁੱਛਗਿੱਛ ਕਰ ਲਿਓ, ਹੋਰ ਕਰ ਲਿਓ। ਬਸ ਗੱਲ ਤਾਂ ਇੰਨੀ ਸੀ। ਇਹ ਤਾਂ ਸਾਡਾ ਸੰਵਿਧਾਨਕ ਹੱਕ ਸੀਗਾ, ਅਸੀਂ ਕੋਈ ਉਹਨਾਂ ਨੂੰ ਸਜ਼ਾ ਦੇਣ ਲਈ ਤਾਂ ਨਹੀਂ ਬੁਲਾ ਰਹੇ ਸੀਗੇ ਕਰਕੇ। ਤੇ ਤਾਂ ਸਾਡੇ ਨਾਲ ਕੀ ਹੋਇਆ? ਸਾਡੇ ਨਾਲ ਉਲਟ ਸਾਡਾ ਮੀਡੀਆ ਦੇ ਵਿੱਚ ਨਾਮ ਉਛਾਲ ਕੇ ਸਾਡੇ ਮੌਤ ਦੇ ਵਾਰੰਟ ਵੀ ਜਾਰੀ ਕਰਵਾਤੇ। ਅਸੀਂ ਕਿੱਥੇ ਲਾਈਏ ਐਪਲੀਕੇਸ਼ਨ ਦੱਸੋ?
ਬਿਲਕੁਲ। ਇੱਕ ਨਾ ਸ਼ਗਨਪ੍ਰੀਤ ਦਾ ਨਾਮ ਆਉਂਦਾ, ਕਹਿੰਦੇ ਸਿੱਧੂ ਦਾ ਮੈਨੇਜਰ ਸੀਗਾ, ਬਾਰ-ਬਾਰ ਉਸ ਸ਼ਗਨਪ੍ਰੀਤ ਦੇ ਨਾਮ ਤੇ ਸਿੱਧੂ ਨੂੰ ਬਦਨਾਮ ਕੀਤਾ ਜਾਂਦਾ। ਕੀ ਸ਼ਗਨਪ੍ਰੀਤ ਸਿੱਧੂ ਦਾ ਮੈਨੇਜਰ ਸੀ, ਤੁਸੀਂ ਜਾਣਦੇ ਹੋ ਕੀ ਸੀ?
ਦੇਖੋ, ਮੈਨੇਜਰ ਤਾਂ ਦੇਖੋ ਸਾਡਾ ਹਾਲੇ ਤੱਕ ਵੀ ਤੁਸੀਂ ਦੇਖਿਆ ਹੋਊਗਾ ਵੀ ਜਦੋਂ ਸਿੱਧੂ ਤੋਂ ਹੁੰਦਿਆਂ ਬੰਟੀ ਬੈਂਸ ਸੀਗਾ ਤੇ ਉਹ ਅੱਜ ਤੱਕ ਚੱਲਿਆ ਆਉਂਦਾ ਹੈ ਨਾ। ਹਾਂ, ਕਈ ਵਾਰੀ ਛੋਟੇ ਮੋਟੇ ਕੋਈ ਪ੍ਰੋਜੈਕਟ ਦੇ ਕਰਕੇ ਕੋਈ ਬੰਦਾ ਜੁੜਦਾ ਹੈ, ਕਿ ਜਿਵੇਂ ਦਿੱਲੀ ਦੀ ਇਵੈਂਟ ਕੀਤੀ ਕੋਈ ਉੱਥੋਂ ਦਾ ਕੋਈ ਬੰਦਾ ਜੁੜ ਗਿਆ, ਜਾਂ ਦੁਬਈ ਦੀ ਕੀਤੀ ਉੱਥੋਂ ਦਾ ਕੋਈ ਬੰਦਾ ਤੁਹਾਡੇ ਨਾਲ ਜੁੜ ਗਿਆ। ਇਸ ਤਰ੍ਹਾਂ ਕੋਈ ਟੈਂਪਰੇਰੀ ਤੌਰ 'ਤੇ ਕੋਈ ਬੰਦਾ ਹੈ ਨਾ ਨਾਲ ਜੇ ਕੋਈ ਕੰਮ ਕਰੋ, ਉਹਨੂੰ ਤੁਸੀਂ ਮੈਨੇਜਰ ਬਣਾ ਦਿੰਦੇ ਹੋ। ਜੇ ਮੈਨੇਜਰ ਵੀ ਹੈ, ਮੈਨੇਜਰ ਨੂੰ ਮੈਂ ਤੁਹਾਨੂੰ ਕਹਿ ਦੂੰ ਜਾਓ ਫਲਾਣੇ ਬੰਦੇ ਨੂੰ ਮਾਰ ਕੇ ਆ ਜਾਓ। ਅਸੀਂ ਆਪਣਾ ਬਿਜ਼ਨਸ ਕਰਨਾ ਹੈ, ਅਸੀਂ ਆਪਣਾ ਕੰਮ ਲੈਣਾ ਮੈਨੇਜਰ ਤੋਂ, ਨਾ ਕਿ ਉਹਦੀ ਨਿੱਜੀ ਜ਼ਿੰਦਗੀ 'ਚ ਤਾਂ ਸਾਡਾ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਇਸ ਗੱਲ ਦੀ। ਜੇ ਸੀਗੀ ਤਾਂ ਅਸੀਂ ਤਾਂ ਘਰੇ ਜਾ ਕੇ ਕਹਿ ਕੇ ਵੀ ਆਏ ਭਾਈ ਪੜਤਾਲ ਕਰਾ ਲਓ, ਆਹ ਘਰੇ ਬੈਠੇ ਆ, ਕਿਤੇ ਭੱਜਦੇ ਨਹੀਂ, ਜਿੱਥੇ ਪੁਲਿਸ ਬੁਲਾਊਗੀ ਉੱਥੇ ਜਾ ਕੇ ਹਾਜ਼ਰ ਹੋ ਜਾਂਗੇ। ਆਪਾਂ ਕਿਹੜਾ ਭੱਜੇ ਹਾਂ ਕਿਸੇ ਗੱਲ ਦੇ ਉੱਤੋਂ। ਪਰੰਤੂ ਉਹਨਾਂ ਦਾ ਮਕਸਦ ਹੀ ਹੋਰ ਸੀ। ਉਹਨਾਂ ਨੇ ਕੇਵਲ ਤੇ ਕੇਵਲ ਸਿੱਧੂ ਨੂੰ ਬਦਨਾਮ ਕਰਕੇ ਬਸ ਉਹਨਾਂ ਦੀ ਨਿਗਾਹ ਦੇ ਵਿੱਚ ਉਹਨੂੰ ਕਰਵਾਤਾ ਵੀ ਸਿੱਧੂ ਦਾ ਮੈਨੇਜਰ ਸੀ, ਸਿੱਧੂ ਦੇ ਵਿੱਚ ਉਹਨੇ ਮਿਲੀ ਭੁਗਤ ਜੀ ਫਲਾਨਾ। ਪਰੰਤੂ ਉਹਨਾਂ ਨੇ ਬਾਕੀ ਨਹੀਂ ਨਾ ਦੇਖਿਆ ਵੀ ਕੀ ਭਾਵੇਂ ਕਿ ਨਹੀਂ ਹੈ।
ਲਾਸਟ ਸਵਾਲ ਮੇਰਾ, ਜਿਹੜਿਆਂ ਨੇ Documentry ਬਣਾਈ ਜਾਂ ਕਿਤਾਬਾਂ ਸਿੱਧੂ ਦੇ ਨਾਮ ਤੇ ਬਿਜ਼ਨਸ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋ? ਤੇ 11 ਜੂਨ ਦਾ ਸਿੱਧੂ ਦਾ ਜਨਮ ਦਿਨ ਹੈ, ਉਹਨਾਂ ਸਿੱਧੂ ਦੇ ਫੈਨਸ ਨੂੰ ਕੀ ਕਹਿਣਾ ਚਾਹੋ?
ਦੇਖੋ, ਮੈਂ ਸਿੱਧੂ ਦੇ ਫੈਨ ਨੂੰ ਤਾਂ ਮੈਂ ਕੁਝ ਕਹਿ ਹੀ ਨਹੀਂ ਸਕਦਾ, ਕਿਉਂਕਿ ਉਹ ਤਾਂ ਆਲਰੇਡੀ ਬਹੁਤ ਦੁਖੀ ਨੇ ਵਿਚਾਰੇ, ਉਹ ਤਾਂ ਸਾਡੇ ਨਾਲੋਂ ਵੀ ਵੱਧ ਤੰਗ ਨੇ। ਮੈਂ ਆਥਣ ਤੱਕ ਹਜ਼ਾਰਾਂ ਮੈਸੇਜ ਮੈਨੂੰ WhatsApp 'ਤੇ ਆਉਂਦੇ, ਬਾਪੂ ਆਹ ਐਂ ਹੋ ਗਿਆ ਬਾਪੂ, ਉਹ ਤਾਂ ਸਾਡੇ ਨਾਲੋਂ ਵੀ ਵੱਧ ਚਿੰਤਾ ਕਰਦੇ। ਪਰ ਮੈਂ ਪਰਮਾਤਮਾ 'ਤੇ ਛੱਡ ਦਿੰਦਾ ਕਈ ਵਾਰੀ ਵੀ ਜਦੋਂ ਆਪਣੇ ਕੋਲੇ ਆਪਣਾ ਬੱਬਰ ਸ਼ੇਰ ਹੀ ਨਹੀਂ ਰਿਹਾ ਤਾਂ ਬਾਕੀ ਘਾਟੇ ਤਾਂ ਬਹੁਤ ਛੋਟੇ ਨੇ। ਹੌਸਲਾ ਰੱਖੋ, ਕੋਈ ਗੱਲ ਨਹੀਂ, ਆਪਾਂ ਇੱਜ਼ਤ ਦੀ ਰੋਟੀ ਖਾਂਦੇ ਹਾਂ, ਖਾਂਦੇ ਰਵਾਂਗੇ ਅਤੇ ਆਪਾਂ ਆਪਣੀ ਮਿਹਨਤ ਨਹੀਂ ਛੱਡਣੀ। ਉਹਨਾਂ ਵੱਲੋਂ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ ਜਿਹੜੇ ਜਿੱਥੇ ਤੱਕ ਉਹਦੇ ਫੈਨ ਨੇ। ਪਰੰਤੂ ਜਿਹੜੇ ਮਾੜੇ ਲੋਕ ਨੇ, ਦੇਖੋ ਸਾਜ਼ਿਸ਼ਾਂ ਉਹਦੇ ਜਿਉਂਦੇ ਨਾਲ ਵੀ ਕਰਦੇ ਰਹੇ, ਉਹਦੇ ਮਰਨ ਤੋਂ ਬਾਅਦ ਵੀ ਕਰੀ ਜਾਂਦੇ ਆ।
ਅਦਾਲਤ ਦਾ ਦਰਵਾਜ਼ਾ ਖੜਕਾ ਰਹੇ ਹੋ ਸੋਮਵਾਰ ਨੂੰ ਚੈਨਲ ਦੇ ਡਾਕੂਮੈਂਟ?
ਹਾਂ, ਜੇ ਕੋਈ ਇਹ ਨਾ ਹਟੇ ਜੀ, ਫਿਰ ਦੇਖੋ ਅਦਾਲਤ ਦਾ ਰਸਤਾ ਤਾਂ ਆਪਣੇ ਕੋਲ ਹੈਗਾ ਹੀ ਹੈ, ਫਿਰ ਉਧਰ ਨੂੰ ਮੂਵ ਕਰਾਂਗੇ, ਮਾਨਯੋਗ ਕੋਰਟ ਦੇ ਦਰਵਾਜ਼ਾ ਖੜਕਾਵਾਂਗੇ।
ਬਿਲਕੁਲ, ਇਹ ਸੀ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ Balkaur Singh, ਜਿਨ੍ਹਾਂ ਨੇ ਕਿਹਾ ਕਿ ਸਿੱਧੂ ਨੂੰ ਜਿਉਂਦੇ ਵੀ ਬਦਨਾਮ ਕੀਤਾ ਜਾ ਰਿਹਾ ਤੇ ਮਰਦੇ ਵੀ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਚੱਲਦੀਆਂ ਰਹਿੰਦੀਆਂ ਔਰ ਸਿੱਧੂ ਦੀ ਲੈਗੇਸੀ ਨੂੰ ਧੱਕਾ ਵੀ ਲਗਾਇਆ ਜਾ ਰਿਹਾ। ਉਹਨਾਂ BBC channel ਨੂੰ ਪਹਿਲਾਂ ਵੀ ਇਸ Documentary ਨੂੰ ਰੋਕਣ ਲਈ ਕਿਹਾ ਸੀ ਅਤੇ ਉਹਨਾਂ ਨੇ ਕਿਹਾ ਸੀ ਅਗਰ ਸਿੱਧੂ ਦੇ ਕਤਲ ਦੇ ਉਹਨਾਂ ਕੋਲ ਕੋਈ ਸਬੂਤ ਨੇ ਤਾਂ ਉਹ ਸੰਬੰਧਿਤ SIT ਨੂੰ ਦੇਣ, ਪਰ BBC ਵੱਲੋਂ ਜੋ ਇਹ Documentary ਲਈ ਰਿਲੀਜ਼ ਕਰਨ ਦੀ ਗੱਲ ਕਹੀ ਗਈ ਹੈ, ਉਸ ਦੀ ਦਰਖਾਸਤ ਉਹਨਾਂ ਨੇ ਦਿੱਤੀ ਹੈ। ਅਗਰ ਉਹਨਾਂ ਨੇ ਇਹ ਰਿਲੀਜ਼ ਕਰਨੋਂ ਰੁਕੇ ਨਾ ਤਾਂ ਉਹ ਅਦਾਲਤ ਦਾ ਜ਼ਰੂਰ ਦਰਵਾਜ਼ਾ ਖੜਖੜਾਉਣਗੇ। Navdeep Ahluwalia, PTC news, Mansa.